ਆਹ ਦੇਖੋ, ਤਸਵੀਰ ਦੇਖੋ। ਬੈਰੀਕੇਡ ਟਰੈਕਟਰਾਂ ਨਾਲ ਖਿੱਚ ਦਿੱਤੇ ਗਏ। ਇਹ ਦੇਖੋ,
ਪਹਿਲਾ ਬੈਰੀਕੇਡ ਤੋੜ ਦਿੱਤਾ ਗਿਆ।
ਦਾ ਜਿਹੜਾ ਜਾਇਜ਼ਾ ਲਿਆ ਜਾ ਰਿਹਾ ਅਧਿਕਾਰੀਆਂ ਦੇ ਵੱਲੋਂ, ਹਾਲਾਂਕਿ
ਵਰੁਣ ਸ਼ਰਮਾ ਮੌਕੇ ਦੇ ਉੱਪਰ ਪਹੁੰਚੇ ਨੇ
ਕਿਸੇ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਲਗਾਤਾਰ ਕੀਤੀ ਜਾ ਰਹੀ ਹੈ। ਅਧਿਕਾਰੀ ਪਹੁੰਚੇ ਮੌਕੇ ਤੇ।
ਡਰੋਨ ਉਰੇ ਤੱਕ ਆ ਰਿਹਾ ਵਿੱਚ ਨਾ
ਜੈਕਟ ਪਾ ਦੇ।
ਹਾਂਜੀ, ਲੈ ਲਓ ਬਾਈ।
ਕਿਸਾਨ ਮਜ਼ਦੂਰ ਏਕਤਾ।
ਸਰ, ਇੱਥੇ ਪਹੁੰਚੇ ਹੈਗੇ ਹੋ, ਟੀਅਰ ਗੈਸ ਦੇ ਜਿਹੜੇ ਗੋਲੇ ਲਗਾਤਾਰ
ਆਈਡੀ ਉੱਪਰ।
ਉਹਦੇ ਬਾਰੇ ਮੈਂ ਕਹੂੰਗਾ ਬੜੀ ਜ਼ਿਆਦਤੀ, ਬੜਾ ਜ਼ੁਲਮ ਹੋ ਰਿਹਾ ਵਾ, ਬੜਾ ਧੱਕਾ।
ਆਈਡੀ ਥੋੜ੍ਹੀ ਨੀਚੇ ਰੱਖੋ ਵੀਰੇ।
ਜਿਹੜੇ ਲੋਕ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਕਰਨ ਆ ਰਹੇ ਨੇ ਔਰ ਜਿਹੜਾ ਇਹਨਾਂ ਨੇ ਦਿਖਾਤਾ ਪਿਛਲੀ ਵਾਰੀ ਜਿਹੜਾ ਪ੍ਰੋਟੈਸਟ ਕੀਤਾ, ਤੇ ਇਹਨਾਂ ਦੇ ਉੱਤੇ ਵਾਇਲੈਂਸ ਤਾਂ ਗਵਰਨਮੈਂਟ ਇਹ ਨਹੀਂ ਕਰ ਰਹੇ ਹੈਗੇ।
ਭਾਈ, ਆਈਡੀ ਨੀਚੇ ਕਰ ਲੈ ਥੋੜ੍ਹੀ ਜਿਹੀ ਯਾਰ।
ਇਹ ਤਾਂ ਸ਼ਾਂਤਮਈ ਢੰਗ ਨਾਲ ਆਪਣੀ ਗੱਲ ਔਰ ਹੱਕੀ ਮੰਗਾਂ, ਜਿਹੜੀਆਂ ਮੰਗਾਂ ਅੱਜ ਤੋਂ 2-3 ਸਾਲ ਪਹਿਲਾਂ ਜਿਹੜਾ ਐਜੀਟੇਸ਼ਨ ਖਤਮ ਹੋਈ, ਬੀਜੇਪੀ ਨੇ ਵਾਅਦਾ ਕੀਤਾ, ਉਹਨਾਂ ਨੇ ਪੂਰੀਆਂ ਨਹੀਂ ਕੀਤੀਆਂ। ਇਹਨਾਂ ਨੇ ਹੁਣ ਇਹਨਾਂ ਦਾ ਫਰਜ਼ ਆ ਨਾ ਉਹਨੂੰ ਯਾਦ ਕਰਾਉਣਾ ਕਿ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਐਮਐਸਪੀ ਕਾਨੂੰਨ ਬਣਾਵਾਂਗੇ। ਕਮੇਟੀ ਬਣਾਈ, ਕਮੇਟੀ ਨੇ ਮੀਟਿੰਗ ਹੀ ਕੋਈ ਨਹੀਂ ਕੀਤੀ, ਕਮੇਟੀ ਦੇ ਵਿੱਚ ਕਿਸਾਨ ਹੀ ਕੋਈ ਨਹੀਂਗਾ। ਔਰ ਜੋ ਬੈਰੀਕੇਡਿੰਗ ਕੀਤੀ, ਜੋ ਕੰਡੇ ਦੀਆਂ ਤਾਰਾਂ ਲਾਈਆਂ, ਜੋ ਟੋਏ ਪੱਟੇ ਦਰਿਆ ਦੇ ਵਿੱਚ, ਇਹਨਾਂ ਗੱਲਾਂ ਨਾਲ ਨਹੀਂ ਰੁਕਣਗੇ ਇਹ। ਇਹਨਾਂ ਜਾਣਾ ਹੀ ਜਾਣਾ।
ਸਰ, ਕਈ ਨੌਜਵਾਨ ਜਿਹੜੇ ਹੱਥਾਂ ਦੇ ਵਿੱਚ ਵੀ ਉਹਨਾਂ ਦੇ ਟੀਅਰ ਗੈਸ ਦੇ ਗੋਲੇ ਫਟੇ ਹੈਗੇ ਨੇ, ਜ਼ਖਮੀ ਵੀ ਹੋਏ ਨੇ।
ਬਹੁਤ ਮਾੜੀ ਗੱਲ ਹੈ। ਦੇਖੋ, ਇਹ ਇਹਨਾਂ ਕਿਸਾਨਾਂ ਨੇ ਹੀ ਅਨਾਜ ਦਾ ਭੰਡਾਰ ਭਰਿਆ। ਇਹਨਾਂ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਬੱਚੇ ਹੀ ਬਾਰਡਰਾਂ ਦੇ ਉੱਤੇ ਇਸ ਦੇਸ਼ ਦੇ ਰਖਵਾਲੀ ਕਰਦੇ। ਬੀਜੇਪੀ ਦਾ ਕੋਈ ਬੰਦਾ ਲੀਡਰ ਦੱਸੇ ਮੇਰਾ ਮੁੰਡਾ ਫੌਜ 'ਚ ਆ ਜਾਂ ਕਿਸੇ ਨੇ ਕੋਈ ਸ਼ਹਾਦਤ ਦਿੱਤੀ ਆ। ਇਹਨਾਂ ਦੇ ਬੱਚੇ ਮਰਦੇ ਨੇ ਨਾ। ਸੋ ਇਸ ਕਰਕੇ ਇਹਨਾਂ ਦੇ ਉੱਤੇ ਅਤਿਆਚਾਰ ਕਰਨਾ ਸਰਾਸਰ ਗਲਤ ਹੈ। I condemn it. It's intolerable. They are acting in a very extremely brutal, cruel, barbaric manner and BJP must stop it and ਇਹਨਾਂ ਦੀ ਗੱਲਾਂ ਮੰਨਣੀਆਂ ਚਾਹੀਦੀਆਂ।
ਪੰਜਾਬ ਸਰਕਾਰ ਦੀ ਗੱਲ ਕਰੀਏ, 92 ਐਮਐਲਏ ਨੇ, ਕੋਈ ਵੀ ਐਮਐਲਏ ਇੱਥੇ ਮੌਕੇ ਤੇ ਨਹੀਂ ਪਹੁੰਚਿਆ।
ਸਭ ਨੂੰ ਆਉਣਾ ਚਾਹੀਦਾ। ਮੈਂ ਕਿਸੇ ਦੇ ਉੱਤੇ ਕੰਡੈਮ ਨਹੀਂ ਕਰਨਾ। ਸਾਰੀਆਂ ਪਾਰਟੀਆਂ ਦੇ ਸਾਰੇ ਐਮਐਲਏ, ਐਮਪੀਆਂ, ਐਕਸ ਐਮਐਲਏ, ਐਕਸ ਮਿਨਿਸਟਰਸ ਨੂੰ ਪਹੁੰਚਣਾ ਚਾਹੀਦਾ, ਕਿਉਂਕਿ ਉਹਨਾਂ ਦੇ ਭਵਿੱਖ ਦਾ ਵੀ ਸਵਾਲ ਹੈ। ਇਹ ਇਹਨਾਂ ਦੀ ਲੜਾਈ ਨਹੀਂ ਹੈਗੀ।
ਜਿਸ ਤਰੀਕੇ ਦੇ ਨਾਲ ਹਰਿਆਣਾ ਦੇ ਜਿਹੜੇ ਹੁਣ ਉਧਰੋਂ ਕਰ ਰਹੇ ਨੇ, ਬਿਹੇਵ ਕਰ ਰਹੇ ਨੇ ਕਿਸਾਨਾਂ ਨਾਲ, ਤੇ ਕੀ ਉਹਨਾਂ ਦੀ ਸਰਕਾਰ ਨਾਲ ਕੋਈ ਗੱਲਬਾਤ ਕੀਤੀ ਜਾਏਗੀ ਜੀ ਉਹਨਾਂ ਦੇ ਨਾਲ?
ਦੇਖੋ, ਮੈਂ ਉਹਨਾਂ ਦੇ ਗੱਲਬਾਤ ਕਰਨ ਦੀ ਕੋਰ ਕਮੇਟੀ ਵਗੈਰਾ 'ਚ ਤਾਂ ਹੈ ਨਹੀਂਗਾ। ਮੈਂ ਕਹਿੰਦਾ ਕਿ ਜਿਹੜਾ ਵੀ ਫੈਸਲਾ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਇਨੀਸ਼ੀਏਟ ਕਰ ਰਿਹਾ, ਜਿੰਨੀਆਂ ਵੀ ਜਥੇਬੰਦੀਆਂ ਉਹਦੇ ਵਿੱਚ ਆ, ਅਸੀਂ ਉਹਨਾਂ ਦੇ ਨਾਲ ਆ, ਜੋ ਵੀ ਫੈਸਲਾ ਲੈਣਗੇ ਨਾਲ ਆ ਬਿਲਕੁਲ। ਜਿੱਥੇ ਤੱਕ ਵੀ ਜਾਣਗੇ ਉੱਥੇ ਤੱਕ ਨਾਲ ਜਾਵਾਂਗੇ।